ਪਹਿਲਾਂ ਇਹ ਨੌਜਵਾਨ ਦੀ ਹੋ ਰਹੀ ਕੁੱਟਮਾਰ ਦੀਆਂ ਤਸਵੀਰਾਂ ਦੇਖੋ।
ਆ ਸਾਡੇ ਥੇੜੀ ਪਿੰਡ ਚੋਂ ਨਜਾਇਜ਼ ਪੁਲਿਸ ਵਾਲਾ ਬਣ ਕੇ ਆਇਆ ਸੀਗਾ ਤੇ ਇਹਦੀ ਕੁਟਾਈ ਹੋ ਰਹੀ ਆ। ਦੋ ਤਿੰਨ ਜਣੇ ਸੀਗੇ ਇਹਦੇ ਨਾਲ ਤੇ ਇਹ ਨਜਾਇਜ਼ ਸਾਡੇ ਪਿੰਡ ਚੋਂ ਖੋਹਾਂ ਬਾਜ਼ੀਆਂ ਕਰਨ ਆਏ ਸੀਗੇ ਤੇ ਅਸੀਂ ਦਿਨ ਚੋਂ ਹੀ ਫੜ ਲਏ।
ਜੀ ਹਾਂ, ਤਸਵੀਰਾਂ ਪਟਿਆਲਾ ਦੇ ਅਰਬਨ ਅਸਟੇਟ ਫੇਜ਼ 3 ਦੀਆਂ ਨੇ, ਜਿੱਥੇ ਆਪਣੇ ਆਪ ਨੂੰ ਪੁਲਿਸ ਵਾਲਾ ਦੱਸ ਰਹੇ ਤਿੰਨ ਨੌਜਵਾਨਾਂ ਨੇ ਤਾਸ਼ ਖੇਡ ਰਹੇ ਇੱਕ ਵਿਅਕਤੀ ਕੋਲੋਂ 5000 ਰੁਪਏ ਦੀ ਮੰਗ ਕੀਤੀ। ਵਿਅਕਤੀ ਵੱਲੋਂ ਪੈਸੇ ਦੇਣ ਤੋਂ ਮਨਾ ਕਰਨ ਤੋਂ ਬਾਅਦ ਨੌਜਵਾਨਾਂ ਨੇ ਉਸ ਨੂੰ ਜੂਆ ਖੇਡਣ ਦਾ ਮੁਕੱਦਮਾ ਦਰਜ ਕਰਵਾਉਣ ਦੀ ਧਮਕੀ ਦਿੱਤੀ, ਜਿਸ ਤੋਂ ਬਾਅਦ ਲੋਕਾਂ ਨੇ ਤਿੰਨਾਂ ਵਿੱਚੋਂ ਇੱਕ ਨੌਜਵਾਨ ਨੂੰ ਕਾਬੂ ਕਰ ਲਿਆ ਅਤੇ ਦੱਬ ਕੇ ਇਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ।
ਇਹਦੀ ਵੀਡੀਓ
ਉਹ ਆਪਣੇ ਖੂਹ ਤੇ ਹੋਏ। ਆ ਦੇਖੋ ਜੀ, ਆ ਸਾਡੇ ਥੇੜੀ ਪਿੰਡ ਚੋਂ ਨਜਾਇਜ਼ ਪੁਲਿਸ ਵਾਲਾ ਬਣ ਕੇ ਆਇਆ ਸੀਗਾ ਤੇ ਇਹਦੀ ਕੁਟਾਈ ਹੋ ਰਹੀ ਆ। ਦੋ ਤਿੰਨ ਜਣੇ ਸੀਗੇ ਇਹਦੇ ਨਾਲ ਤੇ ਇਹ ਨਜਾਇਜ਼ ਸਾਡੇ ਪਿੰਡ ਚੋਂ ਖੋਹਾਂ ਬਾਜ਼ੀਆਂ ਕਰਨ ਆਏ ਸੀਗੇ ਤੇ ਅਸੀਂ ਦਿਨ ਚੋਂ ਹੀ ਫੜ ਲਏ। ਇਹਨੇ ਪੈਸੇ ਖੋਹ ਲਏ, ਬਜ਼ੁਰਗਾਂ ਨੇ ਥੱਪੜ ਮਾਰੇ, ਜੋ ਵਿਚਾਰੇ ਬਜ਼ੁਰਗ ਬੈਠੇ ਸੀਗੇ।
ਕਿਤੇ ਮਾਰ, 10 ਮਿੰਟ ਤਾਂ ਰੁਕ ਜਾ ਯਾਰ, ਬਾਹਰ ਕਿਉਂ ਪੱਟਿਆ ਹੋਈ? ਉਹ ਬਾਹਰ ਤਾਂ ਨਾ ਪੱਟ ਯਾਰ। ਬੈਠ, ਬੈਠ ਨਾ।
ਚੋਰ ਹੈ, ਡਕੈਤ ਆ, ਡਕੈਤ। ਇਹ ਖੋਹ ਬਾਜ਼ੀਆਂ ਕਰਦਾ, ਚੋਰੀ ਕਰਦਾ, ਫੜਿਆ ਚੋਰੀ ਕਰਦਾ।
ਉਹ ਯਾਰ ਰਾਮਗੜ੍ਹ ਪੈ ਗਿਆ, ਤੂੰ ਫਿਰ ਤੇ ਗਲਤੀ ਰਹਿ ਗਈ। ਗਲਤੀ ਵੀਰੇ ਹੈਗੀ, ਮੈਂ ਤਾਂ ਇਹਨਾਂ ਨੂੰ ਕਹਿ ਰਿਹਾ ਵੀ ਮੈਂ ਤਾਂ ਯਾਰ ਵੀਰੇ ਨਾਲ ਸਿਰਫ ਆਇਆ, ਮੈਂ ਕੋਈ ਚੋਰ ਨਹੀਂ।
ਓ ਯਾਰ, ਇਹ ਖੋਹ ਲੁੱਟਣ ਆਏ ਦੇ ਆਪਣੇ ਪਿੰਡ ਵਾਲਿਆਂ ਨੂੰ ਇਹ।
ਮੇਰੇ ਕੋਲ ਚਾਬੀ ਮੇਰਾ ਹੀ ਆ ਵੀਰੇ, ਮੈਨੂੰ ਇਹ ਨਹੀਂ ਪਤਾ।
ਪਲਸਰ ਤੇਰਾ ਹੀ ਨਾ। ਪਰਸ ਕੱਢ ਮੇਰਾ, ਪਰਸ ਕੱਢ, ਪਰਸ ਕੱਢ, ਪਰਸ ਕੱਢ।
ਵੀਰੇ, ਇੱਕ ਮਿੰਟ।
ਪਰਸ ਕੱਢ।
ਯਾਰ, ਗੱਲ ਤਾਂ
ਕੱਢ ਪਰਸ ਕੱਢ। ਆਈਡੀ ਦੇਖੋ ਜੀ, ਆਈਡੀ। ਇਹ ਕਹਿੰਦਾ ਜੀ ਨਜਾਇਜ਼ ਪੁਲਿਸ ਵਾਲਾ ਬਣ ਰਿਹਾ ਜੀ, ਪੁਲਿਸ ਬਣ ਕੇ ਸਾਡੇ ਪਿੰਡ ਚੋਂ
ਯਾਰ ਬਾਈ, ਇੱਕ ਮਿੰਟ।
ਰੇਡ ਮਾਰਨ ਆਇਆ ਸੀਗਾ, ਇਹ ਨਜਾਇਜ਼ ਗੁੰਡਾਗਰਦੀ ਕਰਨ ਆਇਆ ਸੀ।
ਉਹ ਪਰਸ ਜਿਹੜਾ ਤੇਰਾ ਕੁਛ ਹੋਊਗਾ ਤੈਨੂੰ।
ਦਿਖਾ, ਤੇਰੀ ਆਈਡੀ ਦਿਖਾ।
ਭਾਈ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦਾ।
ਓ ਤੂੰ ਆਈਡੀ ਦਿਖਾ।
ਇੱਕ ਮਿੰਟ। ਉਹ ਭਰਾ ਵੀਰੇ, ਮੈਂ ਪੁਲਿਸ ਵਾਲਾ ਨਹੀਂ ਹੈਗਾ ਯਾਰ।
ਫਿਰ ਤੈਨੇ ਸਾਨੂੰ ਫੜਿਆ ਕਿਉਂ ਆ?
ਰਾਮ ਮਾਰ ਨਾ ਰਾਮ। ਓ ਯਾਰ, ਰੁਕ ਜਾ ਯਾਰ ਬਾਈ। ਬਾਈ, ਮਾਰ ਨਾ।
ਯਾਰ ਤੇਰੀ
ਰਾਮ ਮਾਰ। ਇੱਕ ਮਿੰਟ, ਇੱਕ ਮਿੰਟ। ਯਾਰ, ਤੈਨੂੰ ਕਿਹਾ ਨਾ ਮਾਰ।
ਪੂਰਾ ਪੈ ਟਿੱਕੇ।
ਤੂੰ ਯਾਰ, ਤੂੰ ਪਰਸ ਦਿਖਾ ਆਪਣਾ।
ਇੱਕ ਮਿੰਟ ਵੀਰੇ, ਮੇਰੇ ਪਾਸ।
ਇਸ ਸੰਬੰਧੀ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
कहने का मतलब ये ਆਏ, ਉਹਨਾਂ ਨੇ ਇੱਕ ਉਰੇ ਖੜ ਗਿਆ, ਕੁੰਡਾ ਲਾ ਲਿਆ ਉਹਨੇ ਇੱਕ ਨੇ, ਬਾਕੀ ਅੰਦਰ ਦੇ ਦੋ, ਇੱਕ ਨੇ ਚੱਕਿਆ ਤਰਪਾਲ ਮਾ ਡੰਡਾ ਕੱਢਿਆ, ਭੜਕਾਉਣ ਲੱਗਿਆ ਜੀ। ਕੱਲੇ ਕੱਲੇ ਨੂੰ ਕੁੱਟੀ ਗਿਆ ਤੇ ਖੁੰਝੇ ਮਾ ਲਾਈ ਗਿਆ। ਪਰ ਬਾਕੀ ਉਹਨਾਂ ਨੇ ਭਾਈ ਉਹਨੂੰ ਪੁੱਛਿਆ ਵੀ ਤੇਰੇ ਕੋਲ ਆਇਡੈਂਟੀ ਕਾਰਡ ਹੈਗਾ ਕੋਈ? ਉਹ ਬੋਲਿਆ ਨਹੀਂ ਹੈਗਾ ਜੀ। ਫਿਰ ਇਹਨਾਂ ਨੇ ਫੜ ਲਿਆ ਉਹ।
ਅੱਛਾ।
ਬਸ।
ਫਿਰ ਉਹਨਾਂ ਦੀ ਕੁੱਟਮਾਰ ਕੀਤੀ?
ਕੁੱਟ ਮਾਰੀ, ਮਾਰਿਆ ਮੂਰਿਆ ਤਾਂ ਨਹੀਂ ਹੈਗਾ, ਭੱਜ ਲਿਆ ਇੱਧਰ ਨੂੰ ਉਹ।
ਅੱਛਾ।
ਹਾਂ।
ਠੀਕ।
ਫਿਲਹਾਲ ਪੁਲਿਸ ਨੇ ਕਾਬੂ ਕੀਤੇ ਨੌਜਵਾਨ ਨੂੰ ਹਿਰਾਸਤ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਬਾਕੀ ਫਰਾਰ ਨੌਜਵਾਨਾਂ ਦੀ ਭਾਲ ਕੀਤੀ ਜਾ ਰਹੀ ਹੈ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਫਰਾਰ ਨੌਜਵਾਨਾਂ ਨੂੰ ਕਦੋਂ ਤੱਕ ਕਾਬੂ ਕਰਨ ਵਿੱਚ ਸਫਲ ਹੁੰਦੀ ਹੈ। ਪਟਿਆਲਾ ਤੋਂ ਅਨਿਲ ਠਾਕੁਰ ਦੀ ਰਿਪੋਰਟ।